ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਰਾਜੂ ਜੇਠੀ ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾਰਾਮਪਰਾ ਫੂਲ ਐਮਐਲਏ ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਤਾ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਦੇ ਵਿੱਚ ਇਹ ਸਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋ ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਹੈ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ ਵੀ ਇਹਦੇ ਨਾਲ ਵਿੱਚ ਐਡੀਟਿੰਗ ਕੀਤੀ ਗਈ ਹੈ ਜੀ ਮੈਂ ਖੋਦ ਇਹ ਇਸ ਗੱਲ ਦੀ ਜਾਂਚ ਮੰਗਦਾ ਹਾਂਗਾ ਵੀ ਇਹਦੀ ਜਾਂਚ ਕਰਵਾਈ ਜਾਵੇ ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ। ਔਰ ਮੈਂ ਇਹ ਦਾਅਵਾ ਕਰਦਾ ਹਾਂ ਕਿ ਇਹ ਬਿਲਕੁਲ ਸੱਚਾਈ ਹੈ। ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ। ਇਹ ਮਨਿੰਦਰ ਨੂੰ ਪਤਾ ਹੋਵੇਗਾ ਪਰ ਮਨਿੰਦਰ ਦਾ ਪ੍ਰੋਫੈਸ਼ਨ ਹੈਗਾ। ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ। ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਔਰ ਵੀਡੀਓ ਇੱਕ ਆਡੀਓ 101% ਇਹ ਸੱਚੀ ਹੈ। ਇਹ ਛੋਟਾ ਜਿਹਾ ਕਲਿੱਪ ਹੈ ਉਹ ਸੌਡੀਓ ਦੇ ਵਿੱਚੋਂ ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਹੈ ਤਾਂ ਐਮਐਲਏ ਸਾਹਿਬ ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਊ ਜੋ ਤੁਸੀਂ ਕਲਤਾਰ ਸੰਧਵਾ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ ਮੈਂ ਕਲਤਾਰ ਸੰਧਵਾ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ ਉਹਨਾਂ ਤੱਕ ਵੀ ਪੰਚਾਈ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੁਸੀਂ ਜਨਤਕ ਨਾ ਕਰ ਇਹ ਮੁੱਦਾ ਬਹੁਤ ਪਰਤਕ ਜਾਊਗਾ ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਨ ਜੋਗ ਨਹੀਂ ਸੀ ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ ਉਹ ਸਹਿਨ ਜੋਗੀ ਨਹੀਂ ਸੀ ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ ਪਰ ਇਹ ਕਿੱਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ ਨਜਾਇਜ਼ ਪਰਚਾ ਕਰਵਾਇਆ ਹੈ ਔਰ ਆਪਣੇ ਐਸਐਚਓ ਤੋਂ ਬੁੱਟਾ ਸਿੰਘ ਤੋਂ ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਆਪਸ਼ਬਦ ਬੋਲੇ ਜੋ ਉਹਨਾਂ ਨਾਲ ਉਸਨੇ ਵਤੀਰਾ ਕੀਤਾ ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜਰੂਰ ਦੇਵਾਂਗਾ ਐਸਐਚਓ ਸਾਹਿਬ ਨੂੰ ਔਰ ਮੈਂ ਐਸਐਚਓ ਸਾਹਿਬ ਨੂੰ ਕਹਿੰਦਾ ਵੀ ਐਸਐਚਓ ਸਾਹਿਬ ਤਕੜੇ ਰਹੋ ਆਪਾਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉੱਥੋਂ ਪੂਰਨ ਇਨਸਾਫ ਮਿਲੇਗਾ ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸਐਚਓ ਸਾਹਿਬ ਅਵੇਲੇਵਲ ਅਫੈਂਸ ਲਾਤੇ ਤੁਸੀਂ ਕੋਈ ਗੱਲ ਨਹੀਂ ਪਰ ਮੈਂ ਕੋਈ ਕਤਲਤਾ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ ਚੰਗਾ ਨਹੀਂ ਕੀਤਾ ਤੁਸੀਂ ਇਹ ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਊਂਗਾ ਤੁਹਾਨੂੰ ਤੁਹਾਨੂੰ ਫਿਰ ਦੱਸੂਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਸਲੂਕੀ ਕਿਵੇਂ ਕਰੀ ਦੀ ਹੈਗੀ ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ ਮੀਡੀਆ ਦੇ ਸਾਹਮਣੇ ਮਾਨਜੋ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਂਗਾ ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣਾ ਉਸ ਆਡੀਓ ਦੀ ਮੈਂ ਖੁਦ ਜਾਂਚ ਕਰਵਾਊਂਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸੱਚਾਈ ਰੱਖੂੰਗਾ ਧੰਨਵਾਦ ਜੀ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਰਾਜੂ ਜੇਠੀ ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾ ਰਾਮਪਰਾਫੂਲ ਐਮ ਐਲ ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਸਾਹਿਬ ਦੇ ਵਿੱਚ ਇਹ ਸਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ। ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਹੈ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ ਵੀ ਇਹਦੇ ਨਾਲ ਵਿੱਚ ਐਡੀਟਿੰਗ ਕੀਤੀ ਗਈ ਹੈ ਜੀ। ਮੈਂ ਖੋਦ ਇਹ ਇਸ ਗੱਲ ਦੀ ਜਾਂਚ ਮੰਗਦਾ ਹਾਂਗਾ ਵੀ ਇਹਦੀ ਜਾਂਚ ਕਰਵਾਈ ਜਾਵੇ। ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ। ਔਰ ਮੈਂ ਇਹ ਦਾਅਵਾ ਕਰਦਾ ਹਾਂ ਇਹ ਬਿਲਕੁਲ ਸੱਚਾਈ ਹੈ ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ ਇਹ ਮਨਿੰਦਰ ਨੂੰ ਪਤਾ ਹੋਵੇਗਾ ਪਰ ਮਨਿੰਦਰ ਦਾ ਪ੍ਰੋਫੈਸ਼ਨ ਹੈਗਾ ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ ਔਰ ਵੀਡੀਓ ਆਡੀਓ 101% ਇਹ ਸੱਚੀ ਹੈ ਇਹ ਛੋਟਾ ਜਿਹਾ ਕਲਿੱਪ ਹੈ ਉਹ ਆਡੀਓ ਦੇ ਵਿੱਚੋਂ ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਐ ਤਾਂ ਐਮਐਲਏ ਸਾਹਿਬ ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜੂ ਜੋ ਤੁਸੀਂ ਕਲਤਾਰ ਸੰਧਵਾ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ ਮੈਂ ਕਲਤਾਰ ਸੰਧਵਾ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ ਉਹਨਾਂ ਤੱਕ ਵੀ ਪੰਚਾਈ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੁਸੀਂ ਜਨਤਕ ਨਾ ਕਰ ਇਹ ਮੁੱਦਾ ਬਹੁਤ ੜਕ ਜੂਗਾ ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਨ ਜੋਗ ਨਹੀਂ ਸੀ ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ ਉਹ ਸਹਿਨ ਜੋਗੀ ਨਹੀਂ ਸੀ ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ ਪਰ ਇਹ ਕਿੱਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ ਨਜਾਇਜ਼ ਪਰਚਾ ਕਰਵਾਇਆ ਹੈ ਔਰ ਆਪਣੇ ਐਸ ਐਚਓ ਤੋਂ ਬੁੱਟਾ ਸਿੰਘ ਤੋਂ ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਆਪਸ਼ਬਦ ਬੋਲੇ ਜੋ ਉਹਨਾਂ ਨਾਲੋਂ ਉਸਨੇ ਵਤੀਰਾ ਕੀਤਾ ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਐਸ ਐਚਓ ਸਾਹਿਬ ਨੂੰ ਔਰ ਮੈਂ ਐਸ ਐਚਓ ਸਾਹਿਬ ਨੂੰ ਕਹਿੰਦਾ ਵੀ ਐਸ ਐਚਓ ਸਾਹਿਬ ਤਕੜੇ ਰਹੋ ਆਪਾਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉੱਥੋਂ ਪੂਰਨ ਇਨਸਾਫ ਮਿਲੇਗਾ ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸ ਐਚਓ ਸਾਹਿਬ ਅਵੇਲੇਬਲ ਫੈਂਸ ਲਾਤੇ ਤੁਸੀਂ ਕੋਈ ਗੱਲ ਨਹੀਂ ਪਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ ਚੰਗਾ ਨਹੀਂ ਕੀਤਾ ਤੁਸੀਂ ਇਹ ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਊਗਾ ਤੁਹਾਨੂੰ ਤੁਹਾਨੂੰ ਫਿਰ ਦੱਸੂਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਸਲੂਕੀ ਕਿਵੇਂ ਕਰੀਦੀ ਹੈਗੀ ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ মিডিਆ ਦੇ ਸਾਹਮਣੇ ਮਾਨਜੋ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਗਾ ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣਾ ਉਸ ਆਡੀਓ ਦੀ ਮੈਂ ਖੁਦ ਜਾਂਚ ਕਰਵਾਊਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸੱਚਾਈ ਰੱਖੂੰਗਾ ਧੰਨਵਾਦ ਜੀ ਸასი ਕਾਲ ਪੰਜਾਬੀਓ ਮੈਂ ਰਾਜੂ ਜੇਠੀ ਮੈਂ ਆਇਆ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾ ਰਾਮਪਰਾਫੂਲ ਐਮਐਲਏ ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਸਾਹ ਦੇ ਵਿੱਚ ਇਹ ਸਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋ ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਹੈ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ ਵੀ ਇਹਦੇ ਨਾਲ ਵਿੱਚ ਐਡੀਟਿੰਗ ਕੀਤੀ ਗਈ ਹੈ ਜੀ ਮੈਂ ਖੋਦ ਇਹ ਇਸ ਗੱਲ ਦੀ ਜਾਂਚ ਮੰਗਦਾ ਹਾਂਗਾ ਵੀ ਇਹਦੀ ਜਾਂਚ ਕਰਵਾਈ ਜਾਵੇ ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ ਔਰ ਮੈਂ ਇਹ ਦਾਅਵਾ ਕਰਦਾ ਹਾਂ ਵੀ ਇਹ ਬਿਲਕੁਲ ਸੱਚਾਈ ਹੈ ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ ਇਹ ਮਨਿੰਦਰ ਨੂੰ ਪਤਾ ਹੋਵੇਗਾ ਪਰ ਮਨਿੰਦਰ ਦਾ ਪ੍ਰੋਫੈਸ਼ਨ ਹੈਗਾ ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ ਔਰ ਵੀਡੀਓ ਆਡੀਓ 101% ਇਹ ਸੱਚੀ ਹੈ ਇਹ ਛੋਟਾ ਜਿਹਾ ਕਲਿੱਪ ਹੈ ਉਹ ਆਡੀਓ ਦੇ ਵਿੱਚੋਂ ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਹੈ ਤਾਂ ਐਮਐਲਏ ਸਾਹਿਬ ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਊਗਾ ਜੋ ਤੁਸੀਂ ਕਲਤਾਰ ਸੰਧਵਾ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ ਮੈਂ ਕਲਤਾਰ ਸੰਧਵਾ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ ਉਹਨਾਂ ਤੱਕ ਵੀ ਪੰਚਾਈ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੁਸੀਂ ਜਨਤਕ ਨਾ ਕਰ ਇਹ ਮੁੱਦਾ ਬਹੁਤ ੜਕ ਜੂਗਾ ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਨ ਜੋਗ ਨਹੀਂ ਸੀ ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ ਉਹ ਸਹਿਨ ਜੋਗੀ ਨਹੀਂ ਸੀ ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ ਪਰ ਇਹ ਕਿਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ ਨਜਾਇਜ਼ ਪਰਚਾ ਕਰਵਾਇਆ ਹੈ ਔਰ ਆਪਣੇ ਐਸਐਚਓ ਤੋਂ ਬੁੱਟਾ ਸਿੰਘ ਤੋਂ ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਆਪਸ਼ਬਦ ਬੋਲੇ ਜੋ ਉਹਨਾਂ ਨਾਲ ਉਸਨੇ ਵਤੀਰਾ ਕੀਤਾ ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਐਸਐਚਓ ਸਾਹਿਬ ਨੂੰ ਔਰ ਮੈਂ ਐਸਐਚਓ ਸਾਹਿਬ ਨੂੰ ਕਹਿਣਾ ਵੀ ਐਸਐਚਓ ਸਾਹਿਬ ਤਕੜੇ ਰਹੋ ਆਪਾਂ ਬਹੁਤ ਜਲਦੀ ਮਾਣਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉੱਥੋਂ ਪੂਰਨ ਇਨਸਾਫ ਮਿਲੇਗਾ ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸਐਚਓ ਸਾਹਿਬ ਅਵੇਲੇਬਲ ਆਫੈਂਸ ਲਾਤੇ ਤੁਸੀਂ ਕੋਈ ਗੱਲ ਨਹੀਂ ਪਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ ਚੰਗਾ ਨਹੀਂ ਕੀਤਾ ਤੁਸੀਂ ਇਹ ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਊਗਾ ਤੁਹਾਨੂੰ ਤੁਹਾਨੂੰ ਫਿਰ ਦੱਸੂਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਸਲੂਕੀ ਕਿਵੇਂ ਕਰੀ ਦੀ ਹੈਗੀ ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ ਮੀਡੀਆ ਦੇ ਸਾਹਮਣੇ ਮਾਨ ਜੋ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਗਾ ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣਾ ਉਸ ਆਡੀਓ ਦੀ ਮੈਂ ਖੁਦ ਜਾਂਚ ਕਰਵਾਉਂਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸੱਚਾਈ ਰੱਖੂੰਗਾ ਧੰਨਵਾਦ ਜੀ ਸਤਿ ਸ੍ਰੀ ਅਕਾਲ ਪੰਜਾਬੀਓ ਮੈਂ ਰਾਜੂ ਜੇਠੀ ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾ ਰਾਮਪਰਾਫੂਲ ਐਮਐਲਏ ਬਲਕਾਰ ਸਿੱਧੂ ਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਸਾਹਿਬ ਦੇ ਵਿੱਚ ਇਸ ਸਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋ ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਹੈ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ ਵੀ ਇਹਦੇ ਨਾਲ ਵਿੱਚ ਐਡਿਟਿੰਗ ਕੀਤੀ ਗਈ ਹੈ ਜੀ ਮੈਂ ਖੋਦ ਇਹ ਇਸ ਗੱਲ ਦੀ ਜਾਂਚ ਮੰਗਦਾ ਹਾਂਗਾ ਵੀ ਇਹਦੀ ਜਾਂਚ ਕਰਵਾਈ ਜਾਵੇ ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ ਔਰ ਮੈਂ ਇਹ ਦਾਅਵਾ ਕਰਦਾ ਹਾਂ ਕਿ ਇਹ ਬਿਲਕੁਲ ਸੱਚਾਈ ਹੈ ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ ਇਹ ਮਨਿੰਦਰ ਨੂੰ ਪਤਾ ਹੋਵੇਗਾ ਪਰ ਮਨਿੰਦਰ ਦਾ profession ਹੈਗਾ ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਔਰ ਵੀਡੀਓ ਇੱਕ ਆਡੀਓ 101% ਇਹ ਸੱਚੀ ਹੈ। ਇਹ ਛੋਟਾ ਜਿਹਾ ਕਲਿੱਪ ਹੈ ਉਹ ਆਡੀਓ ਦੇ ਵਿੱਚੋਂ। ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਹੈ ਤਾਂ ਐਮਐਲਏ ਸਾਹਿਬ ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਊ। ਜੋ ਤੁਸੀਂ ਕਲਤਾਰ ਸੰਧਵਾ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ ਮੈਂ ਕਲਤਾਰ ਸੰਧਵਾ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ। ਉਹਨਾਂ ਤੱਕ ਵੀ ਪੰਚਾਇਤ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੂੰ ਜਨਤਕ ਨਾ ਕਰ ਇਹ ਮੁੱਦਾ ਬਹੁਤ ੜਕ ਜੂਗਾ ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਨ ਜੋਗ ਨਹੀਂ ਸੀ ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ ਉਹ ਸਹਿਨ ਜੋਗੀ ਨਹੀਂ ਸੀ ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ ਪਰ ਇਹ ਕਿਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ ਨਜਾਇਜ਼ ਪਰਚਾ ਕਰਵਾਇਆ ਹੈ ਔਰ ਆਪਣੇ ਐਸਐਚਓ ਤੋਂ ਬੁੱਟਾ ਸਿੰਘ ਤੋਂ ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਆਪਸ਼ਬਦ ਬੋਲੇ ਜੋ ਉਹਨਾਂ ਨਾਲ ਉਸਨੇ ਵਤੀਰਾ ਕੀਤਾ ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਐਸਐਚਓ ਸਾਹਿਬ ਨੂੰ ਔਰ ਮੈਂ ਐਸਐਚਓ ਸਾਹਿਬ ਨੂੰ ਕਹਿੰਦਾ ਵੀ ਐਸਐਚਓ ਸਾਹਿਬ ਤਕੜੇ ਰਹੋ ਆਪਾਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉੱਥੋਂ ਪੂਰਨ ਇਨਸਾਫ ਮਿਲੇਗਾ ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸਐਚਓ ਸਾਹਿਬ ਅਵੇਲੇਬਲ ਫੈਂਸ ਲਾਤੇ ਤੁਸੀਂ ਕੋਈ ਗੱਲ ਨਹੀਂ ਪਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ ਚੰਗਾ ਨਹੀਂ ਕੀਤਾ ਤੁਸੀਂ ਇਹ ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਊਂਗਾ ਤੁਹਾਨੂੰ ਤੁਹਾਨੂੰ ਫਿਰ ਦੱਸੂਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਸਲੂਕੀ ਕਿਵੇਂ ਕਰੀਦੀ ਹੈਗੀ ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ ਮੀਡੀਆ ਦੇ ਸਾਹਮਣੇ ਮਾਨ ਜੋ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਂਗਾ ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣਾ ਉਸ ਆਡੀਓ ਦੀ ਮੈਂ ਖੁਦ ਜਾਂਚ ਕਰਵਾਊਂਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸਚਾਈ ਰੱਖੂੰਗਾ। ਧੰਨਵਾਦ ਜੀ। ਸასი ਕਾਲ ਪੰਜਾਬੀਓ। ਮੈਂ ਰਾਜੂ ਜੇਠੀ। ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾ ਰਾਮਪਰਾਫੂਲ ਐਮਐਲਏ ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ। ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸਚਾਈ ਦੱਸਣਾ ਚਾਹੁੰਦਾ। ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਸਾਹਿਬ ਦੇ ਵਿੱਚ ਇਸ ਸੰਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਹੋ ਰਹੀ ਗੱਲ ਜਿਹੜਾ ਇਹਨਾਂ ਨੇ ਪਰਚਾ ਕਰਵਾਇਆ ਹੈ ਮਨਿੰਦਰ ਸਿੱਧੂ ਤੇ ਅਤੇ ਮੇਰੇ ਤੇ ਵੀ ਇਹਦੇ ਨਾਲ ਵਿੱਚ ਐਡੀਟਿੰਗ ਕੀਤੀ ਗਈ ਹੈ ਜੀ ਮੈਂ ਖੋਦ ਇਹ ਇਸ ਗੱਲ ਦੀ ਜਾਂਚ ਮੰਗਦਾ ਹਾਂਗਾ ਦੀ ਇਹਦੀ ਜਾਂਚ ਕਰਵਾਈ ਜਾਵੇ ਇਸ ਆਵਾਜ਼ ਦੀ ਜਾਂਚ ਕਰਾਈ ਜਾਵੇ ਔਰ ਮੈਂ ਇਹ ਦਾਵਾ ਕਰਦਾ ਹਾਂ ਕਿ ਇਹ ਬਿਲਕੁਲ ਸੱਚਾਈ ਹੈ ਲੀਕ ਕਿੱਥੋਂ ਹੋਈ ਹੈ ਮੈਨੂੰ ਨਹੀਂ ਪਤਾ ਇਸ ਬਾਰੇ ਇਹ ਮਨਿੰਦਰ ਨੂੰ ਪਤਾ ਹੋਵੇਗਾ ਪਰ ਮਨਿੰਦਰ ਦਾ ਪ੍ਰੋਫੈਸ਼ਨ ਹੈਗਾ ਉਹਨਾਂ ਨੇ ਆਪਣਾ ਮੀਡੀਆ ਦਾ ਕੰਮ ਕਰਨਾ ਹੈਗਾ ਜੋ ਗੱਲ ਉਹਨਾਂ ਤੱਕ ਪਹੁੰਚੀ ਹੈ ਉਹਨਾਂ ਨੇ ਜਨਤਾ ਤੱਕ ਪਹੁੰਚਾਉਣੀ ਹੈ ਇਸ ਦੇ ਵਿੱਚ ਉਹਨਾਂ ਦਾ ਕੋਈ ਕਸੂਰ ਨਹੀਂ ਹੈ ਔਰ ਵੀਡੀਓ ਆਡੀਓ 101% ਇਹ ਸੱਚੀ ਹੈ ਇਹ ਛੋਟਾ ਜਿਹਾ ਕਲਿੱਪ ਹੈ ਉਹ ਆਡੀਓ ਦੇ ਵਿੱਚੋਂ ਅਗਰ ਉਹ ਪੂਰੀ ਆਡੀਓ ਸਾਹਮਣੇ ਆਉਂਦੀ ਹੈ ਤਾਂ ਐਮਐਲਏ ਸਾਹਿਬ ਜਨਤਾ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜੂ ਜੋ ਤੁਸੀਂ ਕਲਤਾਰ ਸੰਧਵਾ ਜੀ ਬਾਰੇ ਗੰਦੀ ਸ਼ਬਦਾਵਲੀ ਵਰਤੀ ਸੀ ਮੈਂ ਕਲਤਾਰ ਸੰਧਵਾ ਜੀ ਨੂੰ ਵੀ ਸੁਣਾ ਕੇ ਆਇਆ ਸੀਗਾ ਉਹਨਾਂ ਤੱਕ ਵੀ ਪੰਚਾਈ ਸੀ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਸੀ ਵੀ ਇਹਨੂੰ ਤੁਸੀਂ ਜਨਤਕ ਨਾ ਕਰ ਇਹ ਮੁੱਦਾ ਬਹੁਤ ੜਕ ਜੂਗਾ ਕਿਉਂਕਿ ਉਸ ਦੇ ਵਿੱਚ ਤੁਸੀਂ ਰਾਮਗੜੀਆ ਭਾਈਚਾਰੇ ਬਾਰੇ ਜੋ ਸ਼ਬਦ ਬੋਲੇ ਸੀਗੇ ਉਹ ਸਹਿਨ ਜੋਗ ਨਹੀਂ ਸੀ ਉਸ ਦੇ ਵਿੱਚ ਜੋ ਤੁਸੀਂ ਪੰਜਾਬੀਆਂ ਦੀ ਪੱਗ ਬਾਰੇ ਗੱਲਬਾਤ ਕੀਤੀ ਸੀ ਨਾ ਉਹ ਸਹਿਨ ਜੋਗੀ ਨਹੀਂ ਸੀ ਪਰ ਮੈਂ ਆਪਾਂ ਫਿਰ ਵੀ ਬਹੁਤ ਟਾਈਮ ਇਕੱਠੇ ਰਹੇ ਸੀ ਮੈਂ ਇਸ ਗੱਲ ਨੂੰ ਜਨਤਕ ਨਹੀਂ ਸੀ ਕਰਨੀ ਚਾਹੁੰਦਾ ਪਰ ਇਹ ਕਿੱਥੋਂ ਲੀਕ ਹੋਈ ਮੈਨੂੰ ਨਹੀਂ ਇਸ ਬਾਰੇ ਅੱਜ ਵੀ ਪਤਾ ਹੈ ਜਿਹੜਾ ਤੁਸੀਂ ਇਹ ਗਲਤ ਪਰਚਾ ਕਰਵਾਇਆ ਨਜਾਇਜ਼ ਪਰਚਾ ਕਰਵਾਇਆ ਔਰ ਆਪਣੇ ਐਸਐਚਓ ਤੋਂ ਬੂਟਾ ਸਿੰਘ ਤੋਂ ਮੇਰੇ ਘਰ ਦੇ ਰੇਡ ਕਰਵਾ ਕੇ ਜੋ ਮੇਰੇ ਪਰਿਵਾਰ ਨੂੰ ਉਹਨੇ ਆਪਸ਼ਬਦ ਬੋਲੇ ਜੋ ਉਹਨਾਂ ਨਾਲ ਉਹਨੇ ਵਤੀਰਾ ਕੀਤਾ ਮੈਂ ਉਸ ਦਾ ਜਵਾਬ ਵੀ ਉਹਨਾਂ ਨੂੰ ਜ਼ਰੂਰ ਦੇਵਾਂਗਾ ਐਸਐਚਓ ਸਾਹਿਬ ਨੂੰ ਔਰ ਮੈਂ ਐਸਐਚਓ ਸਾਹਿਬ ਨੂੰ ਕਹਿਣਾ ਵੀ ਐਸਐਚਓ ਸਾਹਿਬ ਤਕੜੇ ਰਹੋ ਆਪਾਂ ਬਹੁਤ ਜਲਦੀ ਮਾਨਯੋਗ ਹਾਈ ਕੋਰਟ ਦੇ ਵਿੱਚ ਮਿਲਾਂਗੇ ਕਿਉਂਕਿ ਮੈਨੂੰ ਹਾਈ ਕੋਰਟ ਤੇ ਇੰਨਾ ਕੁ ਵਿਸ਼ਵਾਸ ਹੈ ਵੀ ਮੈਨੂੰ ਉਥੋਂ ਪੂਰਨ ਇਨਸਾਫ ਮਿਲੇਗਾ ਐਡਾ ਕੋਈ ਮੈਂ ਕ੍ਰਿਮੀਨਲ ਨਹੀਂ ਸੀ ਐਸਐਚਓ ਸਾਹਿਬ ਅਵੇਲੇਬਲ ਅਫੈਂਸ ਲਾਤੇ ਤੁਸੀਂ ਕੋਈ ਗੱਲ ਨਹੀਂ ਪਰ ਮੈਂ ਕੋਈ ਕਤਲ ਤਾਂ ਨਹੀਂ ਕੀਤਾ ਸੀ ਵੀ ਜਿਹੜਾ ਤੁਸੀਂ ਮੇਰੇ ਪਰਿਵਾਰ ਨਾਲ ਜਾ ਕੇ ਬਦਸਲੂਕੀ ਕੀਤੀ ਮੇਰੇ ਘਰ ਦੇ ਅੰਦਰ ਵੜ ਕੇ ਤੁਸੀਂ ਤੁਸੀਂ ਮੇਰੇ ਘਰੇ ਮੈਸੇਜ ਲਾ ਸਕਦੇ ਸੀ ਵੀ ਉਹ ਪੇਸ਼ ਹੋਵੇ ਚੰਗਾ ਨਹੀਂ ਕੀਤਾ ਤੁਸੀਂ ਇਹ ਮੈਂ ਇਸ ਦਾ ਜਵਾਬ ਤੁਹਾਨੂੰ ਕਾਨੂੰਨ ਰਾਹੀਂ ਦੇਵਾਂਗਾ ਹਾਈ ਕੋਰਟ ਦੇ ਵਿੱਚ ਲੈ ਕੇ ਜਾਊਗਾ ਤੁਹਾਨੂੰ ਤੁਹਾਨੂੰ ਫਿਰ ਦੱਸੂਗਾ ਵੀ ਕਿਸੇ ਦੇ ਪਰਿਵਾਰ ਨਾਲ ਬਦਚਲੂਕੀ ਕਿਵੇਂ ਕਰੀਦੀ ਹੈਗੀ ਇਸ ਕਰਕੇ ਮੇਰੀ ਸਮੂਹ ਪੰਜਾਬੀਆਂ ਨੂੰ ਬੇਨਤੀ ਹੈ ਵੀ ਬਹੁਤ ਜਲਦੀ ਮੈਂ ਮੀਡੀਆ ਦੇ ਸਾਹਮਣੇ ਮਾਨਜੋ ਕੋਰਟ ਦੇ ਵਿੱਚ ਉਹ ਆਡੀਓ ਪੂਰੀ ਦੀ ਪੂਰੀ ਲੈ ਕੇ ਜਾਊਗਾ ਐਮਐਲਏ ਸਾਹਿਬ ਜਾਂਚ ਕਰਵਾਉਣ ਨਾ ਕਰਵਾਉਣਾ ਉਸ ਆਡੀਓ ਦੀ ਮੈਂ ਖੁਦ ਜਾਂਚ ਕਰਵਾਊਗਾ ਉਸ ਆਡੀਓ ਦੀ ਔਰ ਜਨਤਾ ਦੇ ਸਾਹਮਣੇ ਸਾਰੀ ਸੱਚਾਈ ਰੱਖੂੰਗਾ ਧੰਨਵਾਦ ਜੀ ਸასი ਕਾਲ ਪੰਜਾਬੀਓ ਮੈਂ ਰਾਜੂ ਜੇਠੀ ਮੈਂ ਅੱਜ ਤੁਹਾਡੇ ਨਾਲ ਉਸ ਵਿਸ਼ੇ ਤੇ ਗੱਲ ਕਰਨੀ ਹੈ ਜਿਹੜੀ ਕਿ ਹਲਕਾਰਾਮਪਰਾ ਫੁੱਲ ਐਮਐਲ ਬਲਕਾਰ ਸਿੱਧੂ ਅਤੇ ਮੇਰੇ ਵਿੱਚ ਇੱਕ ਆਡੀਓ ਵਾਇਰਲ ਹੋਈ ਹੈ ਮੈਂ ਉਸ ਮੰਦ ਦੇ ਵਿੱਚ ਤੁਹਾਨੂੰ ਸੱਚਾਈ ਦੱਸਣਾ ਚਾਹੁੰਦਾ ਉਸ ਦੇ ਵਿੱਚ ਜਿਹੜੀ ਉਹ ਆਡੀਓ ਸੀ ਉਹ ਜਾਂ ਤਾਂ ਮੇਰੇ ਫੋਨ ਦੇ ਵਿੱਚ ਸੀ ਜਾਂ ਐਮਐਲਏ ਸਾਹਿਬ ਦੇ ਫੋਨ ਦੇ ਵਿੱਚ ਸੀਗੀ ਉਹ ਤੀਸਰੀ ਉਹ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਹਲਕੇ ਦੇ ਸੀਨੀਅਰ ਆਗੂਆਂ ਨੂੰ ਦਿੱਤੀ ਸੀ ਜਿਨ੍ਹਾਂ ਨੇ ਕਿ ਮੈਨੂੰ ਵਿਸ਼ਵਾਸ ਦਿਵਾਇਆ ਸੀ ਵੀ ਤੁਹਾਨੂੰ ਬਹੁਤ ਜਲਦੀ ਸੀਐਮਓ ਸਾਹਿਬ ਦੇ ਵਿੱਚ ਇਹ ਸਬੰਧ ਦੇ ਵਿੱਚ ਗੱਲਬਾਤ ਕਰਵਾਈ ਜਾਵੇਗੀ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਸੀ ਉਦੋਂ ਔਰ ਮੈਂ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਿਹਨਤ ਕੀਤੀ ਸੀ ਜਿਹੜੀ ਕਿ ਤੁਸੀਂ ਐਮਐਲਏ ਸਾਹਿਬ ਦੇ ਪੇਜਾਂ ਤੇ ਵੀ ਦੇਖ ਸਕਦੇ ਹੋਗੇ ਜਾਂ ਮੇਰੇ ਹਲਕੇ ਦੇ ਵਿੱਚੋਂ ਵੀ ਕਲੀਅਰ ਕਰ ਸਕਦੇ ਰਹੀ ਗੱਲ ਜਿਹੜਾ ਇਹਨਾਂ ਨੇ ਪੜ੍ਹ